ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਜੋ ਸਿੱਖ ਨੂੰ gurbani ਰਾਹੀਂ ਸੋਚ ਦਿੱਤੀ ਹੈ ਕਿ ਅਸੀਂ ਮਾਨਵਤਾ ਦਾ ਕਿਸ ਤਰ੍ਹਾਂ ਭਲਾ ਕਰਨਾ ਹੈ, ਕਿਵੇਂ ਅਸੀਂ ਆਪਣੀ ਦਸਵੰਧ ਦੀ ਕਮਾਈ ਵਿੱਚੋਂ ਜਿੱਥੇ ਵੀ ਸਾਨੂੰ ਲੱਗੇ ਕੋਈ ਲੋੜਵੰਦ ਪਰਿਵਾਰ ਹੈ, ਉਹਨਾਂ ਦੀ ਅਸੀਂ ਵੱਧ ਚੜ੍ਹ ਕੇ ਹੈਲਪ ਕਰਨੀ ਹੈ, ਤਾਂ ਕਿ ਅੱਗੇ ਤੋਂ ਉਹ ਪਰਿਵਾਰ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਚੱਕ ਕੇ ਸਮਾਜ ਦੇ ਵਿੱਚ ਉਹ ਇੱਕ ਵਧੀਆ ਰੋਲ ਅਦਾ ਕਰ ਸਕਣ। ਪਰ ਜਦੋਂ ਅਸੀਂ ਆਪਣੀ ਪ੍ਰਚਾਰਕ ਸ਼੍ਰੇਣੀ ਵੱਲ ਵੇਖਦੇ ਹਾਂ ਤੇ ਸੱਚੀ ਗੱਲ ਬੜਾ ਮਨ ਦੁਖੀ ਹੁੰਦਾ ਹੈ ਕਿ ਸਾਡੇ ਪਿੰਡਾਂ ਵਿੱਚ ਕਈ ਗ੍ਰੰਥੀ ਸਿੰਘ, ਕਈ ਪਾਠੀ ਸਿੰਘ, ਜਿਨ੍ਹਾਂ ਦੀ ਬੜੀ ਤਰਸਯੋਗ ਹਾਲਤ ਸਾਡੇ ਸਮਾਜ ਨੇ ਬਣਾ ਦਿੱਤੀ ਹੈ। ਜਿਹੜੀ ਅੱਜ ਘਟਨਾ ਵਾਪਰੀ ਹੈ ਹਰਿਆਣੇ ਦੇ ਕਰਨਾਲ ਜ਼ਿਲ੍ਹੇ ਦੇ ਵਿੱਚ ਪਿੰਡ ਲਾਣੀ ਦਾ 19 ਸਾਲ ਦਾ ਨੌਜਵਾਨ, ਜੋ ਪਾਠ ਕਰਕੇ ਇੰਜ ਕਹਿ ਲਓ ਕਿ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਪਤਾ ਲੱਗਾ ਹੈ ਕਿ ਉਹਦਾ ਪਰਿਵਾਰ, ਉਹਦਾ ਪਿਤਾ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਯਾਨੀ ਕਿ ਉਹ ਬਿਮਾਰ ਚੱਲ ਰਿਹਾ ਹੈ ਤੇ ਇਹੋ ਬੱਚਾ 19 ਸਾਲ ਦਾ ਜਿਹੜਾ ਸੀ, ਉਹ ਪਰਿਵਾਰ ਦੇ ਇੰਜ ਕਹਿ ਲਓ ਕਿ ਰੋਜੀ ਰੋਟੀ ਦਾ ਵਸੀਲਾ ਬਣਿਆ ਹੋਇਆ ਸੀ। ਉਹਦੇ ਮਕਾਨ ਦੀ ਛੱਤ ਉਹਦੇ ਉੱਪਰ ਡਿੱਗਣ ਨਾਲ ਉਸ 19 ਸਾਲੇ ਨੌਜਵਾਨ ਦੀ ਡੈਥ ਹੋ ਚੁੱਕੀ ਹੈ। ਜਿੱਥੇ ਸਾਡੇ ਵੀਰ, ਸੁਸਾਇਟੀਆਂ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਵੱਧ ਚੜ੍ਹ ਕੇ ਥਾਂ ਥਾਂ ਤੇ ਲੰਗਰ ਲਾ ਰਹੀਆਂ ਨੇ, ਸਾਡਾ ਫਰਜ਼ ਬਣਦਾ ਹੈ ਕਿ ਇੱਦਾਂ ਦੇ ਵੀਰਾਂ ਵੱਲ, ਇੱਦਾਂ ਦੇ ਪਰਿਵਾਰਾਂ ਵੱਲ ਧਿਆਨ ਦੇਣ ਦੀ ਲੋੜ ਹੈ। ਜਿੱਥੇ ਵੀ, ਜਿਸ ਇਲਾਕੇ ਵਿੱਚ ਵੀ ਕੋਈ ਇੱਦਾਂ ਦਾ ਨੌਜਵਾਨ ਵੀਰ ਬੈਠਾ ਹੈ, ਜਿਹਦੀ ਅਸੀਂ ਹੈਲਪ ਕਰ ਸਕੀਏ। ਕਈ ਵਾਰੀ ਸਾਨੂੰ ਲੱਗਦਾ ਕਿ ਜਿਹੜਾ ਬਾਣੀ ਦਾ ਵਾਕ ਹੈ ਵੀ ਅਕਲੀ ਸਾਹਿਬ ਸੇਵੀਐ, ਜਦੋਂ ਅਸੀਂ ਬਾਣੀ 'ਚ ਪੜ੍ਹਦੇ ਵੀ ਅਕਲੀ ਕੀਚੈ ਦਾਨ, ਜਿਹੜਾ ਕਿਸੇ ਦੀ ਮਦਦ ਕਰਨੀ ਉਹ ਵੀ ਅਕਲ ਨਾਲ ਕਰਨੀ ਚਾਹੀਦੀ ਹੈ। ਪਰ ਕਈ ਵਾਰੀ ਅਸੀਂ ਵੇਖਦੇ ਹਾਂ ਵੀ ਅਸੀਂ ਦੇਖਾ ਦੇਖੀ ਜਿੱਥੇ ਸਾਨੂੰ ਲੱਗਦਾ ਕਿ ਭਰੇ ਘਰ ਭਰ ਰਹੇ ਹਾਂ, ਜਿੱਥੇ ਲੋੜ ਆ ਉਧਰ ਨੂੰ ਅਸੀਂ ਧਿਆਨ ਨਹੀਂ ਦਿੰਦੇ। ਜਿਵੇਂ ਕੋਈ ਲੋੜਵੰਦ ਪਰਿਵਾਰ, ਜਿੱਥੇ ਵੀ ਤੁਸੀਂ ਬੈਠੇ ਹੋ, ਭਾਵੇਂ ਤੁਹਾਡੇ ਕੋਈ ਪਿੰਡ ਵਿੱਚ ਆ, ਭਾਵੇਂ ਤੁਹਾਡੇ ਕੋਈ ਆਂਢ ਗੁਆਂਢ, ਜਿੱਥੇ ਕੋਈ ਲੋੜਵੰਦ ਪਰਿਵਾਰ, ਉਹਦੀ ਮਦਦ ਕਰੋ। ਬੜਾ ਅੱਜ ਮਨ ਦੁਖੀ ਹੋਇਆ ਕਿ ਪਿੰਡ ਲਲਾਣੀ ਦਾ ਇਹ 19 ਸਾਲ ਦਾ ਨੌਜਵਾਨ ਜਿਹੜਾ ਪਾਠ ਕਰਕੇ ਆਪਣਾ ਪਰਿਵਾਰ ਪਾਲਦਾ ਸੀ ਤੇ ਪਿਤਾ ਵੀ ਮਾਨਸਿਕ ਤੌਰ ਤੇ ਜਿਹੜਾ ਸੀ ਉਹ ਠੀਕ ਨਹੀਂ ਸੀ ਤੇ ਪਰਿਵਾਰ ਦਾ ਰੋ ਰੋ ਕੇ ਸੱਚੀ ਬੁਰਾ ਹਾਲ ਹੋਇਆ ਹੈ। ਜਿੰਨਿਆਂ ਕੁ ਵੀਰਾਂ ਨਾਲ ਅੱਜ ਸਾਡੀ ਗੱਲਬਾਤ ਹੋਈ ਹੈ, ਹਰ ਇੱਕ ਵੀਰ ਨੇ ਦੁੱਖ ਜ਼ਾਹਰ ਕੀਤਾ ਹੈ ਕਿ ਉਹ ਨੌਜਵਾਨ ਡੈਥ ਹੋਣ ਨਾਲ ਸੱਚੀ ਗੱਲ ਹੈ ਕਿ ਇੱਕ ਸਵਾਲੀਆ ਚਿੰਨ੍ਹ ਸਾਡੇ ਸਾਰਿਆਂ ਉੱਤੇ ਲੱਗਦਾ ਹੈ ਕਿ ਜਦੋਂ ਅਸੀਂ ਗੁਰਪੁਰਬ ਮਨਾਉਂਦੇ ਹਾਂ ਗੁਰੂ ਪਾਤਸ਼ਾਹ ਦਾ, ਕਿੱਦਾਂ ਅਸੀਂ ਲੜੀਆਂ ਲਾਉਂਦੇ ਹਾਂ, ਕਿੱਦਾਂ ਅਸੀਂ ਜਿਹੜੀ ਹੈ ਲਾਈਟਿੰਗ ਕਰਦੇ ਹਾਂ, ਫੁੱਲਾਂ ਦੀ ਸਜਾਵਟ ਕਰਦੇ ਹਾਂ, ਲੱਖਾਂ ਕਰੋੜਾਂ ਰੁਪਈਆ ਅਸੀਂ ਲੰਗਰਾਂ ਤੇ ਲਾ ਦਿੰਦੇ ਹਾਂ।
ਕਦੀ ਇੱਧਰ ਵੀ ਧਿਆਨ ਦੇਵਾਂਗੇ ਅਸੀਂ? ਜੇ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਲਾਲੋ ਦੇ ਘਰ ਜਾਂਦੇ ਆ, ਜੇ ਸੱਚੀ ਅੱਜ ਗੁਰੂ ਨਾਨਕ ਸਾਹਿਬ ਅੱਜ ਆ ਜਾਣ, ਮੈਨੂੰ ਸਰਦਾਰ ਮਨੋਹਰ ਸਿੰਘ ਮਾਰਕੋ ਦੀ ਜਿਹੜੀਆਂ ਉਹ ਚਿੱਠੀਆਂ ਲਿਖ ਸਤਿਗੁਰ ਵੱਲ ਪਾਈਆਂ, ਜਿਨ੍ਹਾਂ ਨੇ ਪੜ੍ਹੀ ਹੋਏਗੀ ਪਤਾ ਹੋਏਗਾ ਕਿ ਜਦੋਂ ਉਹਨਾਂ ਲਿਖਿਆ ਵੀ ਲਿਖ ਤੁਮ ਮਨੋਹਰ ਸਿੰਘ ਮਾਰਕੋ, ਅੱਗੇ ਮਿਲੇ ਪਿਆਰੇ ਗੁਰੂ ਨਾਨਕ ਸਾਹਿਬ ਜੀ, ਜਦੋਂ ਉਹਦੇ ਵਿੱਚ ਉਹਨਾਂ ਨੇ ਸ਼ਬਦਾਵਲੀ ਲਿਖੀ ਆ ਨਾ, ਉਹ ਇੱਕ ਵਾਰੀ ਹਲੂਣ ਕੇ ਰੱਖ ਦੇਣ ਵਾਲੀ ਵੀ ਗੁਰੂ ਨਾਨਕ ਸਾਹਿਬ ਇੱਕ ਵਾਰੀ ਆਣ ਕੇ ਵੇਖ, ਕਦੀ ਤੁਸੀਂ ਤੇ ਭਾਈ ਮਰਦਾਨਾ ਜੀ ਪ੍ਰਚਾਰ ਕਰਨ ਜਾਂਦੇ ਸੀ, ਤੁਹਾਨੂੰ ਕੌੜੇ ਕਸਾਲੇ ਭੋਜਨ ਖਾਣੇ ਪੈਂਦੇ ਸੀ, ਆਣ ਕੇ ਵੇਖੋ ਅੱਜ ਤੁਹਾਡੇ ਲੰਗਰਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਨੇ। ਸਿੱਖ ਵੱਧ ਚੜ੍ਹ ਕੇ ਲੰਗਰਾਂ ਦੀ ਰੂਪਰੇਖਾ ਹੀ ਬਦਲ ਕੇ ਰੱਖ ਦਿੱਤੀ ਹੈ ਵੀ ਜਿਹੜੀ ਗੁਰੂ ਸਾਹਿਬ ਨੇ ਸਭ ਤੋਂ ਵੱਧ ਸਿਹਤ ਉੱਤੇ ਜ਼ੋਰ ਦਿੱਤਾ ਸੀ, ਅੱਜ ਸਾਡਾ ਲੱਖਾਂ ਕਰੋੜਾਂ ਰੁਪਈਆਂ ਦਾ ਖਰਚਾ ਇਹਨਾਂ ਕੰਮਾਂ ਤੇ ਲੱਗ ਰਿਹਾ। ਤੇ ਜੇ ਕੋਈ ਸਿਆਣਾ ਨੌਜਵਾਨ ਪ੍ਰਬੰਧਕ ਵੀਰ ਸਾਨੂੰ ਇਹਨਾਂ ਮਨਮਤਾਂ ਤੋਂ ਰੋਕਦਾ ਕਿ ਆਪਾਂ ਸੱਚੀ ਜਿੱਥੇ ਲੋੜ ਆ ਉੱਥੇ ਖਰਚਾ ਕਰੀਏ, ਜੇ ਅਸੀਂ ਲੱਖਾਂ ਰੁਪਈਆ ਇਹਨਾਂ ਕੰਮਾਂ ਤੇ ਲਾ ਸਕਦੇ ਹਾਂ ਤੇ ਕੀ ਅਸੀਂ ਇਹੋ ਜਿਹੇ ਪਰਿਵਾਰਾਂ ਦੇ ਨਾਲ ਨਹੀਂ ਖਲੋ ਸਕਦੇ ਜਿੱਥੇ ਲੋੜ ਆ? ਅਸੀਂ ਇਹੋ ਜਿਹੇ ਨੌਜਵਾਨਾਂ ਨੂੰ ਕੋਈ ਘਰ ਬਣਾ ਕੇ ਦੇ ਦਈਏ, ਕੋਈ ਥੋੜ੍ਹਾ ਬਹੁਤਾ ਕਿਸੇ ਦੀ ਦਵਾਈ ਬੂਟੀ ਦਾ ਪ੍ਰਬੰਧ ਕਰ ਦਈਏ। ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਤੁਹਾਨੂੰ ਲੱਗੇ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਆਪਣੇ ਘਰ ਤੋਂ ਬਾਹਰ ਜਾ ਕੇ ਜਾਂ ਕਿਸੇ ਦੂਜੇ ਪਿੰਡ ਜਾ ਕੇ, ਜੇ ਅਸੀਂ ਭਰਿਆਂ ਦੇ ਘਰ ਭਰ ਰਹੇ ਹਾਂ, ਕਿਵੇਂ ਅੱਜ ਸਾਡੇ ਸਮਾਜ ਦੇ ਲੱਖਾਂ ਕਰੋੜਾਂ ਦੀਆਂ ਜੇ ਅਸੀਂ ਦੇਹਧਾਰੀ ਬਾਬਿਆਂ ਨੂੰ ਗੱਡੀਆਂ ਲੈ ਕੇ ਦੇ ਸਕਦੇ ਹਾਂ ਤੇ ਇੱਧਰ ਕਿਉਂ ਨਹੀਂ ਧਿਆਨ ਦੇ ਸਕਦੇ ਜੀ? ਜਿੱਥੇ ਜਿੱਥੇ ਮੈਂ ਵਿਦੇਸ਼ਾਂ 'ਚ ਬੈਠੇ ਵੀਰਾਂ ਨੂੰ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡਾਂ ਵੱਲ ਧਿਆਨ ਮਾਰੋ, ਕੀ ਤੁਹਾਡੇ ਪਿੰਡ ਦੇ ਗ੍ਰੰਥੀ ਦੀ ਤਨਖਾਹ ਕਿੰਨੀ ਹੈ? ਕਿਤੇ ਉਹ ਗਜਾ ਕਰਕੇ ਰੋਟੀ ਤੇ ਨਹੀਂ ਖਾ ਰਿਹਾ? ਅਜੇ ਵੀ ਪੰਜਾਬ ਹਰਿਆਣੇ ਬਹੁਤ ਐਸੇ ਇਲਾਕੇ ਆ ਜਿੱਥੋਂ ਦੇ ਗ੍ਰੰਥੀ ਸਿੰਘ ਗਜਾ ਕਰਕੇ ਵੱਖ-ਵੱਖ ਘਰਾਂ ਵਿੱਚੋਂ ਰੋਜ਼ ਰੋਟੀ ਮੰਗ ਕੇ ਆਪਣੇ ਪਰਿਵਾਰਾਂ ਨੂੰ ਖਵਾਉਂਦੇ ਆ। ਕੀ ਉਹਨਾਂ ਦਾ ਪ੍ਰਬੰਧ ਨਹੀਂ ਅਸੀਂ ਕਰ ਸਕਦੇ ਕਿ ਉਹਨਾਂ ਨੂੰ ਕਿਸੇ ਦੇ ਕੋਲੋਂ ਮੰਗਣਾ ਨਾ ਪਵੇ, ਉਹਨਾਂ ਦੀ ਪ੍ਰੋਪਰ ਤਨਖਾਹ ਹੋਵੇ, ਉਹਨਾਂ ਨੂੰ ਥਾਂ-ਥਾਂ ਤੇ ਜਾ ਕੇ ਮਨਮਤਾਂ ਨਾ ਕਰਨੀਆਂ ਪੈਣ? ਅੱਜ ਉਸ 19 ਸਾਲ ਦੇ ਨੌਜਵਾਨ ਦੀ ਡੈਥ ਦੇ ਨਾਲ ਸੱਚੀ ਗੱਲ ਹੈ ਇੱਕ ਵਾਰੀ ਸਵਾਲੀਆ ਚਿੰਨ੍ਹ ਲੱਗ ਗਿਆ ਕਿ ਜੇ ਸਾਡੇ ਚੰਗੀ ਚੰਗੀ ਆਵਾਜ਼ ਵਾਲੇ ਜਿਹੜੇ ਚੰਗੇ ਚੰਗੇ ਚੋਟੀ ਦੇ ਰਾਗੀ ਉਹ ਗਾਇਕੀ ਵਾਲੇ ਬੰਨੇ ਤੁਰ ਪਏ। ਤੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਵੀ ਸਾਡੇ ਜੇ ਉਸ ਇਲਾਕੇ ਦਾ ਕੋਈ ਵੀਰ ਸੁਣ ਰਿਹਾ ਜਾਂ ਜਿਹੜੇ ਬਾਕੀ ਵੱਖ-ਵੱਖ ਥਾਵਾਂ ਦੇ ਵੀਰ ਬੈਠੇ ਆ, ਸੱਚੀ ਉਹ ਲੋੜਵੰਦ ਪਰਿਵਾਰ ਆ, ਸਾਨੂੰ ਇਹੋ ਜਿਹੇ ਪਰਿਵਾਰਾਂ ਦੇ ਨਾਲ ਖੜਨਾ ਚਾਹੀਦਾ। ਜਿੱਥੋਂ ਦੇ ਵੀ ਲੋਕ ਜਿੱਥੇ ਵੀ ਆਵਾਜ਼ ਕੋਈ ਆਪਣੀ ਬੁਲੰਦ ਕਰ ਸਕਦਾ ਵਾ, ਜਿੱਥੇ ਜਿੱਥੇ ਲੋਕ, ਇਕੱਲਾ ਇਹ ਨੌਜਵਾਨ ਨਹੀਂ, ਹੋਰ ਵੀ ਪਤਾ ਨਹੀਂ ਕਿੰਨੇ ਨੌਜਵਾਨ ਹੋਣਗੇ ਜਿਹੜੇ ਇਦਾਂ ਦੀ ਗਰੀਬੀ ਦੇ ਸ਼ਿਕਾਰ ਵਾ। ਉਹ ਨੌਜਵਾਨ ਕਿੰਨਾ ਸੋਹਣਾ ਤੇ ਸੁਨੱਖਾ, ਮੈਂ ਸੱਚੀ ਗੱਲ ਉਹਦੀ ਫੋਟੋ ਵੇਖ ਕੇ ਨਾ ਬੜਾ ਮਨ ਅੱਜ ਦੁਖੀ ਹੋਇਆ ਕਿ ਮਤਲਬ ਮਕਾਨ ਦੀ ਛੱਤ ਉਹਦੇ ਉੱਤੇ ਡਿੱਗ ਪਈ ਹੈ ਤੇ ਉਹਦੀ ਡੈਥ ਹੋ ਗਈ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੀਰੋ, ਨਾ ਆਪਾਂ ਇਹਨਾਂ ਕੰਮਾਂ ਵਿੱਚ ਆਪਣਾ ਆਪ ਨੂੰ ਉਜਾੜੀਏ। ਸਾਨੂੰ ਜਿਹੜੇ ਲੋੜਵੰਦ ਪਰਿਵਾਰ ਵਾ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜੇ ਕੋਈ ਤੁਹਾਡੇ ਇਲਾਕੇ ਦਾ ਕੋਈ ਵੀਰ ਬਿਮਾਰ ਵਾ, ਅੱਜ ਪਤਾ ਨਹੀਂ ਕਿੰਨੇ ਵੀਰ ਜਿਨ੍ਹਾਂ ਦੇ ਸਾਨੂੰ ਫੋਨ ਆਉਂਦੇ ਆ, ਕਿਸੇ ਦੇ ਗੁਰਦਿਆਂ ਦੀ ਪ੍ਰੋਬਲਮ ਆ, ਕਿਸੇ ਦੇ ਘਰ 'ਚ ਮਾਂ ਬਿਮਾਰ ਆ, ਕਿਸੇ ਦਾ ਕੋਈ ਪਿਤਾ ਬਿਮਾਰ ਆ, ਕਿਸੇ ਦਾ ਕੋਈ ਪੁੱਤਰ ਧੀ ਬਿਮਾਰ ਆ, ਕਿਸੇ ਦੇ ਘਰ 'ਚ ਧੀ ਬਿਮਾਰ ਵਾ, ਜਿਨ੍ਹਾਂ ਦੇ ਮਤਲਬ ਮੈਂ ਨਹੀਂ ਆਂਹਦਾ ਵੀ ਅਸੀਂ ਉਹਨਾਂ ਨੂੰ ਭਿਖਾਰੀ ਬਣਾਈਏ, ਪਰ ਜਿਹੜੀ ਬਣਦੀ ਮੁੱਢਲੀ ਕੋਈ ਜਿਹੜੀ ਮੈਡੀਸਨ ਆ, ਉਹਦਾ ਤੇ ਆਪਾਂ ਮਾੜਾ ਮੋਟਾ ਪ੍ਰਬੰਧ ਕਰਕੇ ਦਈਏ ਨਾ। ਅਸੀਂ ਕੋਈ ਬਾਬੇ ਨਹੀਂ, ਅਸੀਂ ਇੱਕ ਆਮ ਪ੍ਰਚਾਰਕ ਹਾਂ। ਸਾਨੂੰ ਜੇ ਇੰਨੇ ਫੋਨ ਆਉਂਦੇ ਆ ਤੇ ਪੱਕੀ ਗੱਲ ਆ, ਉਹ ਬੜੀਆਂ ਬੜੀਆਂ ਕਮੇਟੀਆਂ ਤੇ ਦੇਹਧਾਰੀ ਬਾਬਿਆਂ ਨੂੰ ਫੋਨ ਵੀ ਕਰਦੇ ਹੋਣਗੇ। ਪਰ ਮੇਰੀ ਬੇਨਤੀ ਆ, ਖਲੋਈਏ ਨਾਲ ਆਪਾਂ ਇਹੋ ਜਿਹੇ ਵੀਰਾਂ ਦੇ। ਆਪਾਂ ਨੂੰ ਆਪਣੇ ਸਮਾਜ ਦੇ ਇਹਨਾਂ ਲੋੜਵੰਦ ਵੀਰਾਂ ਦੀ ਮਦਦ ਕਰਕੇ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਵਾ ਕਿ ਜੇ ਇੱਕ ਗੁਰਦੁਆਰੇ ਦੀ ਸੇਵਾ ਸੰਭਾਲ ਕਰਨ ਵਾਲੇ ਵੀਰਾਂ ਦੀ ਇਹ ਹਾਲਤ ਆ ਤੇ ਆਮ ਲੋਕਾਂ ਦੀ ਕੀ ਹਾਲਤ ਹੋਏਗੀ। ਤੇ ਮੇਰੀ ਆਸ ਆ ਕਿ ਜਿਹੜੇ ਵੀ ਮੇਰੇ ਵੀਰ ਉਸ ਇਲਾਕੇ ਦੇ ਸੁਣਦੇ ਹੋਣਗੇ, ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀਏ। ਜਿਵੇਂ ਪਿਛਲੇ ਦਿਨੀਂ ਅਸੀਂ ਬੇਨਤੀ ਕੀਤੀ ਸੀ ਕਿ ਪਿੰਡ ਅੱਜੋਵਾਲ ਹੁਸ਼ਿਆਰਪੁਰ ਦੇ ਇਲਾਕੇ 'ਚ 500 ਤੋਂ ਵੱਧ ਐਸੇ ਪਰਿਵਾਰ ਆ ਜਿਹੜੇ 50-50, 60-60 ਸਾਲ, 100-100 ਸਾਲ ਤੋਂ ਝੌਂਪੜੀਆਂ ਜਿਨ੍ਹਾਂ ਨੇ ਗੁਜ਼ਾਰਤੀਆਂ। ਤੇ ਕਮਾਲ ਦੀ ਗੱਲ ਆ, ਉਹਨਾਂ ਦੇ ਬੱਚੇ ਸਾਫ਼ ਸੂਰਤ ਵਾ। ਤੁਸੀਂ ਵੇਖੋ, ਸਿਰਾਂ ਦੇ ਜਿਹੜੇ ਵਾਲ ਉਹਨਾਂ ਨੇ ਸੇਬਿਆਂ ਨਾਲ ਬੱਧੇ ਆ। ਜਦੋਂ ਉਹਨਾਂ ਬੱਚੇ ਨੂੰ ਪੁੱਛਿਆ ਨਾ, ਉਹਨਾਂ ਕੋਲ ਚੰਗੇ ਸ਼ੈਂਪੂ ਵੀ ਹੈ ਨਹੀਂ ਆ, ਸਾਬਣ ਵੀ ਹੈ ਨਹੀਂ ਆ, ਅਜੇ ਉਹਨਾਂ ਕੋਲ ਬਹਾਨਾ ਹੈਗਾ ਕੇਸ ਕਟਾਉਣ ਦਾ, ਪਰ ਉਹ ਫੇਰ ਵੀ ਨਹੀਂ ਕਟਾਉਂਦੇ। ਤੇ ਜਿਨ੍ਹਾਂ ਕੋਲ ਸਭ ਕੁਝ ਹੈਗਾ, ਉਹ ਅੱਜ sikhi ਤੋਂ ਬਾਗੀ ਹੋ ਰਹੇ। ਤੋ ਬਹੁਤ ਵੀਰਾਂ ਨੇ ਉੱਥੇ ਵੀ ਸੇਵਾ ਕੀਤੀ ਆ। ਤੇ ਮੈਨੂੰ ਲੱਗਦਾ ਕਿ ਆਪੋ ਆਪਣੇ ਇਲਾਕਿਆਂ 'ਚ, ਭਾਵੇਂ ਹਰਿਆਣੇ ਦੇ ਵੀਰ ਆਪਣਾ ਇਲਾਕਾ ਸਾਂਭ ਲੈਣ, ਪੰਜਾਬ ਵਾਲੇ ਵੀਰ ਆਪਣਾ ਇਲਾਕਾ ਸਾਂਭ ਲੈਣ, ਐਵੇਂ ਦੇਹਧਾਰੀ ਪਖੰਡੀਆਂ ਮਗਰ ਨਾ ਤੁਰੋ, ਆਪਣੇ ਆਪਣੇ ਇਲਾਕੇ ਵਿੱਚ ਐਦਾਂ ਦੇ ਲੋੜਵੰਦ ਵੀਰਾਂ ਦੀ ਮਦਦ ਕਰੀਏ। ਤੇ ਸੱਚੀ ਗੱਲ ਹੈ, ਅੱਜ ਮਨ ਬੜਾ ਦੁਖੀ ਹੋਇਆ, ਬੜਾ ਅਪਸੈਟ ਹੋਇਆ ਕਿ ਯਾਰ ਇੱਕ ਨੌਜਵਾਨ ਵੀਰ ਸਿਰਫ ਇਸ ਗੱਲੋਂ ਹੀ, ਮਤਲਬ ਉਹਦੀ ਜ਼ਿੰਦਗੀ ਜੀਵ, ਇੱਕ ਬੰਨੇ ਬਾਰਡਰਾਂ ਤੇ ਲੜਦੇ ਸਾਡੇ ਵੀਰ, ਉਹਨਾਂ ਦੀਆਂ ਲਾਸ਼ਾਂ ਤਿਰੰਗਿਆਂ 'ਚ ਲਪੇਟ ਕੇ ਆ ਰਹੀਆਂ, ਇੱਕ ਬੰਨੇ ਇਦਾਂ ਦੇ ਸਾਡੇ ਵੀਰ ਜਿਹੜੇ ਆ ਸਮਾਜ ਦੀ ਸੇਵਾ ਕਰਦੇ, ਆਪਣੀ ਜੀਵਨ ਲੀਲਾ ਜਿਨ੍ਹਾਂ ਦੀ ਖਤਮ ਹੋ ਰਹੀ ਆ, ਕੁਝ ਨਸ਼ਿਆਂ 'ਚ ਆਪਣਾ ਨੌਜਵਾਨ ਗਰਕ ਹੋ ਰਿਹਾ ਵਾ। ਤੇ ਮੇਰੀ ਬੇਨਤੀ ਆ ਵੀਰੋ, ਜਿੱਥੇ ਵੀ ਤੁਸੀਂ ਬੈਠੇ ਹੋ, ਆਪੋ ਆਪਣੇ ਇਲਾਕੇ ਵਿੱਚ ਲੋੜਵੰਦ ਵੀਰਾਂ ਦੀ, ਪਰਿਵਾਰਾਂ ਦੀ ਆਪਣੀ ਦਸਵੰਧ ਦੀ ਕਮਾਈ ਵਿੱਚੋਂ ਮਦਦ ਕਰੋ। ਐਵੇਂ ਦੇਹਧਾਰੀ ਪਖੰਡੀਆਂ ਮਗਰ ਜਾ ਕੇ ਸਾਨੂੰ ਲਲਕੜੀਆਂ ਕੱਢਣ ਦੀ ਲੋੜ ਨਹੀਂ ਆ। ਇਦਾਂ ਦੇ ਨੌਜਵਾਨ ਦੇ ਨਾਲ, ਇਹੋ ਜਿਹੇ ਪਰਿਵਾਰਾਂ ਦੇ ਨਾਲ ਖੜਨ ਦੀ ਜ਼ਰੂਰਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।